ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਨਵੀਂ ਹੋਰ ਵੀਡੀਓ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਜਾਮਨੀ ਸਾਹਿਬ, ਪਿੰਡ ਵਜੀਦਪੁਰ, ਜ਼ਿਲ੍ਹਾ ਫਿਰੋਜ਼ਪੁਰ। ਤੇ ਆਪਾਂ ਪਹਿਲਾਂ ਵੀ ਉੱਥੇ ਜਾ ਚੁੱਕੇ ਹਾਂ ਜੀ, ਪਹਿਲਾਂ ਵੀ ਵਲੌਗ ਬਣਾ ਕੇ ਪਾਏ ਹੋਏ ਆ ਉਸ ਗੁਰਦੁਆਰਾ ਸਾਹਿਬ ਦੇ। ਤੇ ਉੱਥੇ ਜਾ ਕੇ ਆਪਾਂ ਉੱਥੋਂ ਦੇ ਇਤਿਹਾਸ ਦੀ ਗੱਲਬਾਤ ਕਰਦੇ ਹਾਂ ਜੀ। ਤੇ ਉਸ ਗੁਰਦੁਆਰਾ ਸਾਹਿਬ ਨੂੰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਹੈ ਜੀ। ਤੇ ਕੀ ਹੈ ਉੱਥੋਂ ਦਾ ਇਤਿਹਾਸ, ਉੱਥੇ ਜਾ ਕੇ ਪਤਾ ਕਰਦੇ ਹਾਂ ਤੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਬਣੇ ਰਹੋ ਇਸ ਵਲੌਗ ਦੇ ਨਾਲ ਨਾਲ। ਤੇ ਜਿਨ੍ਹਾਂ ਨੇ ਪੁਰਾਣੇ ਵਲੌਗ ਨਹੀਂ ਦੇਖੇ, ਉਹ ਵੀ ਜ਼ਰੂਰ ਦੇਖੋ। ਬੜੇ ਸੋਹਣੇ ਸੋਹਣੇ ਧਾਰਮਿਕ ਵਲੌਗ ਪਾਏ ਨੇ ਆਪਾਂ ਇਸ ਚੈਨਲ ਤੇ। ਤੇ ਆਓ ਹੁਣ ਵਲੌਗ ਕੰਟੀਨਿਊ ਕਰਦੇ ਹਾਂ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਗੇਟ ਤੇ ਪਹੁੰਚ ਚੁੱਕੇ ਹਾਂ ਜੀ। ਤੇ ਸਾਹਮਣੇ ਹੈ ਜੀ ਪਾਰਕਿੰਗ ਤੇ ਮੇਨ ਐਂਟਰੀ ਗੇਟ। ਆਸੇ-ਪਾਸੇ ਦੁਕਾਨਾਂ ਸਜੀਆਂ ਹੋਈਆਂ ਨੇ। ਤੇ ਹੁਣ ਆਪਾਂ ਇੱਥੇ ਬੁਲਟ ਪਾਰਕ ਕਰਕੇ, ਤੇ ਇਹ ਹੈ ਜੀ ਪਾਰਕਿੰਗ, ਇੱਥੇ ਆਪਾਂ ਬੁਲਟ ਪਾਰਕ ਕਰਤਾ। ਤੇ ਇਸ ਤੋਂ ਬਾਅਦ ਆਪਾਂ ਅੰਦਰ ਜਾਂਦੇ ਹਾਂ ਤੇ ਮੱਥਾ ਟੇਕਦੇ ਹਾਂ ਜੀ, ਤੁਹਾਨੂੰ ਦਰਸ਼ਨ ਕਰਾਉਣੇ ਆ ਜੀ।
ਆ ਜਿਹੜੇ ਆਪਾਂ ਓੜ ਪੋੜ ਕਰਦੇ ਫਿਰਦੇ ਨੇ, ਗੁਰਪਿਆਰੇ, ਇਹ ਤਾਂ ਸਾਡਾ ਜੋੜ ਪੋੜ ਏ। ਭਗਤੀ ਨਹੀਂ ਸ਼ੁਰੂ ਹੋਈ। ਭਗਤੀ ਤੁਹਾਡੀ ਉਦੋਂ ਸ਼ੁਰੂ ਹੋਣੀ ਜਿੱਦਣ ਤੁਹਾਡੇ ਨਾਲ ਨਾਮ ਪ੍ਰਗਟ ਹੋਇਆ। ਨਾਮ ਉਦੋਂ ਪ੍ਰਗਟ ਹੋਣਾ ਜਦੋਂ ਮਹਾਮੰਤਰ ਹਿਰਦੇ ਚ ਵਸੇਗਾ। ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੇ, ਬਿਨ ਭਗਤੀ ਮੈਲ, ਭਗਤੀ ਤੋਂ ਬਿਨਾਂ ਤੇ ਜੰਮਣ।
ਤੇ ਸਾਹਮਣੇ ਜੋੜਾ ਘਰ ਹੈ ਜੀ, ਇੱਥੇ ਜੋੜੇ ਜਮ੍ਹਾਂ ਕਰਾਉਣੇ ਆ ਆਪਾਂ। ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ, ਪਾਤਸ਼ਾਹੀ ਦਸਵੀਂ, ਵਜੀਦਪੁਰ, ਜ਼ਿਲ੍ਹਾ ਫਿਰੋਜ਼ਪੁਰ। ਸਾਹਮਣੇ ਦਰਸ਼ਨੀ ਡਿਉਢੀ। ਤੇ ਚੱਲਦੇ ਹਾਂ ਜੀ ਹੁਣ ਅੰਦਰ। ਸਭ ਤੋਂ ਪਹਿਲਾਂ ਧੋਤੇ ਪੈਰ ਤੇ ਖੱਬੇ ਪਾਸੇ ਲਿਖੀ ਮੁਹਾਰਨੀ ਤੇ ਵਰਣਮਾਲਾ ਤੇ ਪ੍ਰਸ਼ਾਦ ਲੈ ਲਿਆ ਜੀ। ਸਾਹਮਣੇ ਗੁਰਦੁਆਰਾ ਸਾਹਿਬ ਤੇ ਇੱਥੇ ਕੜਾਹ ਪ੍ਰਸ਼ਾਦ ਨੂੰ ਭੇਟਾ ਕਰਵਾਉਣੇ ਆ ਜੀ, ਮੱਥਾ ਟੇਕਦੇ ਆ ਜੀ। ਖੱਬੇ ਹੱਥ ਸਰੋਵਰ ਹੈ ਜੀ ਤੇ ਨਿਸ਼ਾਨ ਸਾਹਿਬ।
ਉਹਨਾਂ ਨੂੰ ਵੀ ਮੱਥਾ ਟੇਕਦੇ ਆ। ਕਦੀ ਵੱਖ ਨਹੀਂ ਕੀਤੀ ਬਾਣੀ ਜੇ ਕਹੀਏ ਕਿ ਭਗਤਾਂ ਦੀ ਬਾਣੀ ਨੂੰ ਮੱਥਾ ਨਹੀਂ ਟੇਕਣਾ। ਉਹਨਾਂ ਨੂੰ ਵੀ ਪੂਰਾ ਗੁਰੂ ਦਾ ਦਰਜਾ ਹੈ। ਭਗਤ ਨਾਮਦੇਵ, ਭਗਤ ਤਰਲੋਚਨ ਵਰਗਿਆਂ ਨੂੰ ਵੀ ਗੁਰੂ ਦਾ ਦਰਜਾ ਪ੍ਰਾਪਤ। ਹੁਣ ਭਗਤ ਨਾਮਦੇਵ, ਕਿਉਂਕਿ ਚੇਤਕ ਜਿਹੜੀ ਹੈ ਨਾ,
ਤੇ ਮੱਥਾ ਟੇਕ ਕੇ ਆਪਾਂ ਬਾਹਰ ਆ ਗਏ ਹਾਂ ਜੀ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲਬਾਤ ਕਰਦੇ ਹਾਂ ਜੀ। ਤੇ ਇਸ ਪਵਿੱਤਰ ਸਥਾਨ 'ਤੇ ਗੁਰੂ ਸਾਹਿਬ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ ਇਸ ਜੰਡ ਦੇ ਸਾਹਮਣੇ, ਇਸ ਜੰਡ ਦੇ ਨੀਚੇ, ਜਿਹੜਾ ਤੁਸੀਂ ਸਾਹਮਣੇ ਵੀਡੀਓ 'ਚ ਦੇਖ ਸਕਦੇ ਹੋ ਜੀ। ਤੇ ਇਸ ਪਵਿੱਤਰ ਸਥਾਨ 'ਤੇ ਗੁਰੂ ਸਾਹਿਬ ਜੀ ਨੇ ਆਪਣੀ ਜਾਮਣੀ ਵਾਪਸ ਮੋੜੀ ਸੀ। ਜਿਵੇਂ ਕਿ ਇਤਿਹਾਸ ਗਵਾਹ ਹੈ ਕਿ ਇੱਕ ਜੱਟ ਨੇ ਬਾਣੀਏ ਕੋਲੋਂ ਕਰਜ਼ਾ ਲਿਆ ਤੇ ਪਰ ਕਰਜ਼ਾ ਵਾਪਸ ਨਹੀਂ ਮੋੜਿਆ ਤੇ ਜੱਟ ਮਰ ਕੇ ਤਿੱਤਰ ਦੀ ਜੂਨ ਪੈ ਗਿਆ ਤੇ ਬਾਣੀਆ ਪੈ ਗਿਆ ਬਾਜ ਦੀ ਜੂਨ। ਸੋ ਗੁਰੂ ਜੀ ਨੇ ਅਗਲੇ ਜਨਮ ਵਿੱਚ ਫਿਰ ਬਾਜ ਕੋਲੋਂ ਤਿੱਤਰ ਮਰਵਾਇਆ, ਮਤਲਬ ਬਾਣੀਏ ਕੋਲੋਂ ਜੱਟ ਨੂੰ ਮਰਵਾਇਆ ਤੇ ਆਪਣੀ ਜਾਮਣੀ ਉਤਾਰੀ, ਕਿਉਂਕਿ ਪਿਛਲੇ ਜਨਮ ਵਿੱਚ ਜੱਟ ਨੇ ਬਾਣੀਏ ਦੇ ਪੈਸੇ ਨਹੀਂ ਮੋੜੇ ਸਨ ਤੇ ਵਿੱਚ ਗੁਰੂ ਸਾਹਿਬ ਜੀ ਨੂੰ ਜਾਮਣ ਪਾਇਆ ਸੀ। ਤੇ ਜਿਹੜਾ ਸਾਹਮਣੇ ਸਰੋਵਰ, ਪਵਿੱਤਰ ਸਰੋਵਰ ਹੈ ਜੀ, ਇੱਥੇ ਗੁਰੂ ਸਾਹਿਬ ਜੀ ਦੇ ਘੋੜੇ ਨੇ ਪੌੜ ਮਾਰ ਕੇ ਜਲ ਕੱਢਿਆ ਸੀਗਾ ਤੇ ਉਸ ਜਗ੍ਹਾ 'ਤੇ ਅੱਜ ਸੋਹਣਾ ਸਰੋਵਰ ਸੁਸ਼ੋਭਿਤ ਹੈ ਜੀ। ਤੇ ਗੁਰੂ ਸਾਹਿਬ ਜੀ ਨੇ ਆਪਣੀ ਇਸ ਤਰੀਕੇ ਨਾਲ ਇਸ ਸਥਾਨ 'ਤੇ ਜਾਮਣੀ ਉਤਾਰੀ ਸੀਗੀ। ਤੇ ਲੋਕਾਂ ਦਾ ਮਾਨਤਾ ਦੇ ਅਨੁਸਾਰ ਇਸ ਜਗ੍ਹਾ ਸੱਚੇ ਮਨੋਂ ਅਰਦਾਸ ਬੇਨਤੀਆਂ ਕਰਨ ਨਾਲ ਲੋਕਾਂ ਦੇ ਕਰਜ਼ੇ ਲਹਿ ਜਾਂਦੇ ਹਨ, ਜਿਹੜੇ ਸੱਚੇ ਸੱਚੇ ਮਨੋਂ ਅਰਦਾਸ ਕਰਦੇ ਹਨ ਜੀ, ਕਿਉਂਕਿ ਗੁਰੂ ਸਾਹਿਬ ਨੇ ਇਸ ਜਗ੍ਹਾ 'ਤੇ ਆਪਣੀ ਜਾਮਣ ਉਤਾਰੀ ਸੀਗੀ। ਤੇ ਇੱਥੇ ਮੱਸਿਆ ਦਾ, ਬਸੰਤ ਪੰਚਮੀ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਜੀ ਇਸ ਗੁਰਦੁਆਰਾ ਸਾਹਿਬ। ਤੇ ਸੰਗਤ ਬੜੀ ਦੂਰੋਂ ਦੂਰੋਂ ਚੱਲ ਕੇ ਇੱਥੇ ਆਉਂਦੀ ਹੈ ਜੀ। ਤੇ ਸਾਹਮਣੇ ਹੈ ਜੀ ਦੀਵਾਨ ਹਾਲ। ਤੇ ਸੰਗਤਾਂ ਦੇ ਲੋਕਾਂ ਦੇ ਵਿਸ਼ਵਾਸ ਅਨੁਸਾਰ ਵੀ ਇੱਥੇ ਮੱਥਾ ਟੇਕਣ ਨਾਲ, ਅਰਦਾਸ ਬੇਨਤੀ ਕਰਨ ਨਾਲ ਸਾਰੇ ਕਰਜ਼ੇ ਦੂਰ ਹੋ ਜਾਂਦੇ ਹਨ। ਕੁਝ ਲੋਕ ਕਹਿੰਦੇ ਹਨ ਕਰਜ਼ੇ ਦੂਰ ਕਿਵੇਂ ਹੋ ਜਾਣਗੇ, ਮਤਲਬ ਕਿ ਮਿਹਨਤ ਤਾਂ ਆਪਾਂ ਨੂੰ ਵੀ ਕਰਨੀ ਪੈਂਦੀ ਹੈ ਜੀ, ਮਤਲਬ ਕਿ ਮਾਲਕ ਰਾਹ ਖੋਲ੍ਹ ਦਿੰਦਾ ਹੈ। ਤੇ ਇਤਿਹਾਸ ਗਵਾਹ ਹੈ, ਤੁਸੀਂ ਸਾਹਮਣੇ ਪੜ੍ਹ ਸਕਦੇ ਹੋ। ਤੇ ਬਈ ਆਪਾਂ ਸੰਗਤਾਂ ਦੀ ਮਾਨਤਾ ਦੇ ਅਨੁਸਾਰ, ਆਸੇ ਪਾਸੇ ਪਿੰਡਾਂ ਦੀ ਮਾਨਤਾ ਦੇ ਅਨੁਸਾਰ ਇਹ ਕਿਹਾ ਗਿਆ ਹੈ ਵੀ ਕਰਜ਼ੇ ਉਤਰ ਜਾਂਦੇ ਨੇ, ਕਰਜ਼ੇ ਮਾਫ ਹੋ ਜਾਂਦੇ ਹਨ। ਤੇ ਕੁਝ ਲੋਕ ਕਮੈਂਟ ਕਰਦੇ ਹਨ ਕਰਜ਼ੇ ਕਿਵੇਂ ਲਹਿ ਜਾਣਗੇ, ਤੇ ਮਾਲਕ ਰਾਹ ਖੋਲ੍ਹਦੇ ਹਨ ਜੀ ਆਪਣੇ ਲਈ, ਵੀ ਆਪਾਂ ਨੂੰ ਮਿਹਨਤ ਖੁਦ ਵੀ ਕਰਨੀ ਚਾਹੀਦੀ ਹੈ, ਵੀ ਹੌਲੀ ਹੌਲੀ ਫਿਰ ਸਾਰੀ ਸੈਟਿੰਗ ਹੋ ਜਾਂਦੀ ਹੈ। ਤੇ ਸਾਹਮਣੇ ਜੀ ਲੰਗਰ ਹਾਲ।
ਬੜੀ ਸੋਹਣੀ ਇਮਾਰਤ ਬਣੀ ਹੋਈ ਹੈ ਜੀ ਇਸ ਗੁਰਦੁਆਰਾ ਸਾਹਿਬ ਦੀ। ਤੇ ਇਹ ਹੈ ਜੀ ਗੁਰਦੁਆਰਾ ਜਾਮਨੀ ਸਾਹਿਬ, ਪਿੰਡ ਵਜੀਦਪੁਰ, ਜ਼ਿਲ੍ਹਾ ਫਿਰੋਜ਼ਪੁਰ। ਤੇ ਇੱਥੋਂ ਦੇ ਇਤਿਹਾਸ ਦੀ ਗੱਲਬਾਤ ਕੀਤੀ ਹੈ ਜੀ ਆਪਾਂ ਅੱਜ। ਤੇ ਜਲਦੀ ਹੀ ਤੁਹਾਨੂੰ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਬਲੌਗ ਦੇ ਨਾਲ। ਤੇ ਇਸੇ ਤਰ੍ਹਾਂ ਹੀ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ। ਤੇ ਟਿਲ then bye bye, ਰੱਬ ਰਾਖਾ।